ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਭੈਣ ਭਰਾ ਕਿਵੇਂ ਹੋ? ਸਾਰੇ ਠੀਕ ਠਾਕ ਹੋਵੋਗੇ ਤੁਸੀਂ ਵੀ ਸਾਰੇ? ਅਸੀਂ ਵੀ ਬਹੁਤ ਵਧੀਆ ਜੀ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਆਪਾਂ ਕਰਦੇ ਹਾਂ ਅੱਜ ਗੱਦੇ ਧੋਣੇ ਹੈਗੇ। ਅਸੀਂ ਪੋਹ ਦੇ ਮਹੀਨੇ 'ਚ ਨਾ ਸ਼ਹੀਦਾਂ ਦੇ ਦਿਨਾਂ 'ਚ ਅਸੀਂ ਨੀਚੇ ਪਾਉਂਦੇ ਹੁੰਦੇ ਹੈਗੇ। ਇਹ ਗੱਦੇ ਉੱਪਰ ਕਿਸੇ ਗਰਦ ਵਾਲਾ ਪਿਆ ਪਿਆ ਸੀਗਾ, ਉਹਦੇ ਕਾਰਨ ਅਸੀਂ ਆਖਿਆ ਚੱਲ ਅੱਜ ਧੋ ਲੈਂਦੇ ਹਾਂ ਜੀ। ਕੰਮ ਧੰਦਾ ਕਰਕੇ ਪਹਿਲਾਂ ਝਾੜੂ ਪੋਚਾ ਲਾਇਆ, ਸਾਰਾ ਕੰਮ ਨਿਬੇੜ ਕੇ, ਕੱਪੜੇ ਲੀੜੇ ਧੋ ਕੇ, ਫਿਰ ਆਪਾਂ ਚੱਲ ਗੱਦੇ ਪਹਿਲਾਂ ਮਾਂਜਾਂ, ਹੋਰ ਮੈਂ ਨਹੀਂ ਧੋਂਦੇ। ਮੰਮੀ ਕਹਿੰਦੀ ਧੁੱਪ ਆ ਗਈ, ਹੁਣ ਤਾਂ ਧੋਤੇ ਜਾਣਗੇ, ਫਿਰ ਸੁੱਕਣੇ ਨਹੀਂ ਹੈਗੇ ਇਹ। ਚੱਲ ਫਿਰ ਧੋ ਲੈਂਦੇ ਹੈਗੇ। ਅਸੀਂ ਗੱਦੇ ਧੋਣ ਲੱਗ ਗਏ। ਪਹਿਲਾਂ ਮੈਂ ਸਣੇ ਤੋਂ ਕਵਰ ਧੋ ਲਈਏ, ਦੂਜੇ ਦੇ ਕਵਰ ਹੈ ਨਹੀਂ ਸੀ ਤੇ ਕਵਰ ਸੀਗਾ। ਮੈਂ ਕਿਹਾ ਕਵਰ ਫਿਰ ਅਸੀਂ ਲਾ ਕੇ ਫਿਰ ਲਾ ਲਾਂਗੇ, ਪਹਿਲਾਂ ਮੈਂ ਧੋ ਲਾਂਗੇ ਗੱਦਿਆਂ ਨੂੰ ਸਾਰਿਆਂ ਨੂੰ। ਫਿਰ ਉਹ ਪਏ ਸੀ ਧੋ ਲਈਏ, ਆਪਣੇ ਪਸ਼ੂਆਂ ਨੂੰ ਪਾਣੀ ਦੇਣ ਵਾਲਾ ਪਿਆ ਸੀਗਾ। ਫਿਰ ਸੁਬਾਹ ਠੰਡਾ ਸੀ ਤਾਂ ਪਾਣੀ ਪਾਉਂਦੇ ਨਹੀਂ, ਫਿਰ ਦੁਪਹਿਰੇ ਪਾਣੀ ਪਿਆਉਣਾ ਉਹਨਾਂ ਨੂੰ। ਇੱਕ ਟਾਈਮ ਹੁਣ ਠੰਡ ਹੁੰਦੀ ਹੈਗੀ, ਪਾਣੀ ਦਿੰਦੇ ਦਿੰਦੇ ਪੀਂਦੇ ਤਾਂ ਹੈ ਨਹੀਂ ਪਸ਼ੂ। ਅੱਗੇ ਵੀ ਪਸ਼ੂ ਕੱਢਤੇ ਸੀ ਬਾਹਰ, ਕਈ ਝੋਨਾ ਝੋਨਾ ਪਿਆ ਹੁੰਦਾ ਸੀ, ਪਸ਼ੂ ਨਿਕਲਦੇ ਨਹੀਂ ਸੀ ਬਾਹਰ। ਹੁਣ ਪਸ਼ੂ ਬਾਹਰ ਕੱਢਤੇ, ਉਹਦੇ ਕਰਕੇ ਹੁਣ ਧੁੱਪੇ ਬੈਠੇ ਆਰਾਮਦਾਰੀ ਨਾਲ। ਚੱਲ ਫਿਰ ਬਾਅਦ 'ਚ ਪਾਣੀ ਪਾਣੀ ਪਹਿਲਾਂ ਗੱਦੇ ਤੇ ਇੱਕ ਵਾਰ ਸੁੱਕਣੇ ਪਾ ਦਈਏ। ਹੋਰ ਤੁਸੀਂ ਅਸੀਂ ਬਾਬੇ ਸ਼ਹੀਦਾਂ ਕਰਕੇ ਅਸੀਂ ਪਰਦੇ ਥੱਲੇ ਪੈਣ ਲੱਗੇ, ਪੈਰਾ ਵੀ ਥੱਲੇ ਪਏ ਸੀਗੇ। ਅਤੇ ਐਤਕੀ ਅਸੀਂ ਪੈਰ ਪਹਿਲਾਂ ਪਹਿਲਾਂ ਧੋ ਕੇ ਸੁੱਕਣੇ ਪਾ ਦਈਏ। ਵੀ ਚੱਲ ਕਈ ਵਾਰੀ ਨਾ ਧੁੱਪ ਨਿਕਲੇ ਫਿਰ ਸੁੱਕਣੇ ਨਹੀਂ ਹੈਗੇ ਵੀ। ਹੁਣ ਹੁਣ ਤਾਂ ਸੁੱਕ ਜਾਣਗੇ ਇੱਕ ਦਿਨ 'ਚ ਹੀ। ਧੁੱਪ ਬਹੁਤ ਤੇਜ਼ ਹੁੰਦੀ ਹੈਗੀ ਵੀ ਜਦ ਧੁੱਪ ਪੈਂਦੀ ਹੁਣ ਤਾਂ ਪੂਰੀ। ਹੋਰ ਤੁਸੀਂ ਦੱਸੋ ਭੈਣ ਭਰਾਵੋ, ਜਿਹੜੇ ਵੀ ਭੈਣ ਭਰਾ ਵੀਡੀਓ ਚੈਨਲ 'ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਵਧੀਆ ਲੱਗਦੀ ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਸਾਰੇ ਭੈਣ ਭਰਾ। ਹੋਰ ਤੁਸੀਂ ਫਿਰ ਬੱਚੇ ਸਕੂਲੋਂ ਆ ਜਾਣਗੇ, ਫਿਰ ਉਹਨਾਂ ਨੂੰ ਦਿਨ ਇੱਕ ਬਾਹਲੇ ਛੋਟੇ ਆ, ਕੰਮ ਹੀ ਨਹੀਂ ਨਿਬੜਦਾ ਹੈਗਾ ਗਾ, ਮਿੰਟ 'ਚ ਹੀ ਦਿਨ ਸਿਰ ਜਾਂਦਾ ਗਾ, ਮਿੰਟੋ ਮਿੰਟ ਹੀ। ਕਿਉਂ ਅੱਗੇ ਤਾਂ ਸਾਡਾ ਸੀਰੀ ਕੰਮ ਅੱਧਾ ਕਰ ਦਿੰਦਾ ਹੁੰਦਾ, ਹੁਣ ਉਹ ਹੁੰਦਾ ਨਹੀਂ, ਸਾਨੂੰ ਕਰਨਾ ਪੈਂਦਾ ਪਸ਼ੂਆਂ ਬਣੀ ਸਾਰਾ ਕੰਮ ਅਸੀਂ ਆਪ ਹੀ ਕਰਦੇ ਹੁਣ। ਅੱਗੇ ਪਸ਼ੂਆਂ ਨੂੰ ਸਾਰਾ ਕਰ ਦਿੰਦਾ ਸੀ, ਗੋਹਾ ਕੂੜਾ ਵੀ ਚੁਕਾ ਦਿੰਦਾ ਸੀ ਗੋਹੇ ਕੂੜੇ ਵਾਲੀ ਨੂੰ, ਅਤੇ ਉਹ ਵੀ ਕਰ ਦਿੰਦਾ ਸੀਗਾ, ਪਸ਼ੂਆਂ ਨੂੰ ਨੀਰਾ ਚਾਰਾ ਵੀ ਪਾ ਦਿੰਦਾ ਸੀਗਾ। ਹੁਣ ਸਾਰਾ ਕੰਮ ਆਪ ਨੂੰ ਹੀ ਕਰਨਾ ਪੈਂਦਾ।
ਚਲੋ ਜੀ, ਆਪਾਂ ਹੁਣ ਅੱਜ ਗੱਦੇ ਧੋ ਕਰਕੇ ਧੁੱਪੇ ਰੱਖ ਦਾਂਗੇ, ਫਿਰ ਪਿਆਵਾਂਗੇ ਪਸ਼ੂਆਂ ਨੂੰ ਪਾਣੀ। ਬਹੁਤ ਟਾਈਮ ਹੋ ਗਿਆ ਸੀਗਾ, ਬਾਰਾਂ ਇੱਕ ਵੱਜ ਗਿਆ ਸੀਗਾ। ਮੈਂ ਕਿਹਾ ਵੀ ਚੱਲ ਹੁਣ ਆਪਾਂ ਧੋ ਕੇ ਰੱਖ ਦਈਏ। ਪਹਿਲਾਂ ਵੀ ਮੈਂ ਫਿਰ ਮੈਂ ਚੱਲ ਮੈਂ ਕਵਰ ਵੀ ਲਾਵਾਂ, ਪਹਿਲਾਂ ਇਹਨੂੰ ਕਵਰ ਲਾ ਕੇ ਫਿਰ ਮਸ਼ੀਨ 'ਚ ਧੋ ਕੇ ਸੁਕਾ ਕੇ ਚੜ੍ਹਾ ਦਾਂਗੇ। ਹੋਰ ਜੀ ਦੱਸੋ ਭੈਣ ਭਰਾਵੋ, ਤੁਸੀਂ ਸਾਰੇ ਕਿਵੇਂ ਹੋਵੋਗੇ? ਸਾਰਾ ਦਿਨ ਕੋਈ ਵੀ ਕੰਮ ਨਹੀਂ ਨਿਬੜਦਾ ਹੈਗਾ। ਇੱਕ ਮੈਂ ਸ਼ੋਲ ਜਿਹਾ ਕੱਢਿਆ ਸੀ, ਉਹਦੀ ਵੀਡੀਓ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗੀ ਤੇ ਦਿਖਾਉਂਗੀ ਮੇਰਾ ਸ਼ੋਲ ਕਿਵੇਂ ਲੱਗਿਆ ਤੁਹਾਨੂੰ। ਬਸ ਹੁਣ ਕੰਮ ਦਾ ਟਾਈਮ ਹੋ ਜੂ। ਬਸ ਮਸਾਂ ਝੋਨਾ ਝਾਨਾ ਚੱਕਿਆ ਗਿਆ, ਮਸਾਂ ਵਿਹਲਿਆ ਹੋਇਆ ਵਿਹੜਾ, ਉਸ ਮਸਾਂ ਮੌਜਾਂ ਨਾਲ ਬਹਿ ਗਏ ਧੁੱਪੇ ਕੱਢ ਕੇ। ਇਹ ਅਸੀਂ ਕੱਢਤੇ ਬਾਹਰ, ਆਰਾਮ ਨਾਲ ਬੈਠੇ ਹੈਗੇ ਅਸੀਂ ਧੁੱਪੇ। ਹੋਰ ਤੁਸੀਂ ਦੱਸੋ ਭੈਣ ਭਰਾਵੋ, ਸਾਰੇ ਕਿਵੇਂ ਹੋ? ਚਲੋ ਆਪਾਂ ਕਵਰ ਲਾ ਕੇ ਹੁਣ ਧੋਵਾਂਗੇ, ਫਿਰ ਇਹਨੂੰ ਮਸ਼ੀਨ 'ਚ ਧੋ ਕੇ ਸੁੱਕਣਾ ਪਾ ਦਾਂਗੇ। ਚਲੋ ਜੀ, ਸਾਰੇ ਤੁਸੀਂ ਠਾਕ ਠੀਕ ਠਾਕ ਹੋਵੋਗੇ। ਕੰਮ ਦਾ ਮੁੱਕਦਾ ਹੀ ਨਹੀਂ, ਸਾਰਾ ਦਿਨ ਨਹੀਂ ਮੁੱਕਦਾ ਕੰਮ ਦਾ, ਕਿੰਨਾ ਵੀ ਕਰੀ ਚੱਲੀਏ। ਮੇਰੀ ਮੰਮੀ ਨੇ ਪਾਉਣੀ ਸੀ ਮਿਰਚ, ਮੰਮੀ ਕਹਿੰਦੀ ਮੈਂ ਮਿਰਚਾਂ ਪਾ ਦੂੰਗੀ, ਚੱਲ ਉਹ ਮਿਰਚਾਂ ਪਾਉਣ ਲੱਗ ਗਈ। ਮੈਂ ਕਿਹਾ ਮੈਂ ਗੱਦੇ ਧੋ ਕੇ ਸੁੱਕਣੇ ਪਾ ਦਾਂ। ਆਹ ਸ਼ੋਲ ਵੀ ਤੁਹਾਨੂੰ ਦਿਖਾਉਣੀ ਹੈਗੀ। ਮੈਂ ਸ਼ੋਲ ਕੱਢਿਆ ਸੀ, ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਮੇਰਾ ਸ਼ੋਲ ਵਧੀਆ। ਵੈਲਵਟ ਦਾ ਸ਼ੋਲ ਕੱਢਿਆ ਮੈਂ ਆਪਦਾ। ਅਤੇ ਮੇਰੀ ਭੈਣਾਂ ਜ਼ਰੂਰ ਦੱਸਿਓ ਕਿਵੇਂ ਲੱਗਿਆ ਤੁਹਾਨੂੰ ਵੀਡੀਓ 'ਚ ਸ਼ੋਲ ਮੇਰਾ। ਇਹ ਮੈਂ ਸ਼ੋਲ ਪਹਿਲਾਂ ਕੱਢਿਆ ਗਾ, ਇੱਕ ਮੈਂ ਕੱਢ ਕੇ ਮੇਰੀ ਦੀਦੀ ਨੂੰ ਦਿੱਤਾ ਸੀ, ਮੈਂ ਆਪਦੇ ਵਾਸਤੇ ਕੱਢਿਆ, ਜਰੀ ਨਾਲ ਕੱਢਿਆ ਗਾ। ਜ਼ਰੂਰ ਭੈਣਾਂ ਮੇਰੀ ਦੱਸਣ ਕਮੈਂਟ ਕਰਕੇ ਕਿਵੇਂ ਲੱਗਿਆ ਸ਼ੋਲ। ਨਾਲੇ ਅੱਜ ਮੇਰੀ ਮੰਮੀ ਨੇ ਪਾਇਆ ਅਚਾਰ ਮਿਰਚਾਂ ਦਾ, ਉਹ ਅਚਾਰ ਪਾਉਣ ਲੱਗੀ, ਮੈਂ ਗੱਦੇ ਧੋਣ ਲੱਗੀ। ਮੈਂ ਚੱਲ ਮੈਂ ਸ਼ੋਲ ਦੀ ਵੀਡੀਓ ਬਣਾ ਲਾਂ, ਇਹ ਵੀ ਦਿਖਾਵਾਂਗੀ, ਪੁੱਛੂੰਗੀ ਭੈਣਾਂ ਨੂੰ ਵੀ ਕਿਵੇਂ ਲੱਗਿਆ ਸ਼ੋਲ। ਚਲੋ ਜੀ, ਵੀਡੀਓ ਵਧੀਆ ਲੱਗੇ ਕਮੈਂਟ ਜ਼ਰੂਰ ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।